ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੇਰਾ ਕਾਰ ਸੇਵਾ ਨਾਨਕਮੱਤਾ ਸਾਹਿਬ, ਜਿਨ੍ਹਾਂ ਨੇ ਕੱਲ੍ਹ ਇੱਕ ਕੈਂਪ ਡੇਰਾ ਕਾਰ ਸੇਵਾ ਦੇ ਵਿੱਚ ਲੱਗਾ ਸੀ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕੱਲ੍ਹ ਵੀ ਟੈਸਟ ਹੋਏ ਨੇ ਤਾਂ ਅੱਜ ਕਮੇਟੀ ਦੇ ਵਿੱਚ ਟੈਸਟ ਹੋ ਰਹੇ ਨੇ। ਬਾਬਾ ਜੀ ਪਹੁੰਚੇ ਹੋਏ ਨੇ, ਬਾਬਾ ਜੀ ਦੇ ਨਾਲ ਵੀ ਗੱਲ ਕਰਨੇ ਆ, ਹੋਰ ਜਿਹੜੇ ਸੰਗਤ ਇੱਥੇ ਪਹੁੰਚ ਰਹੀ ਹੈ ਉਹਨਾਂ ਨਾਲ ਵੀ ਗੱਲ ਕਰਨੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਆਪ ਜੀ ਦਾ ਬਹੁਤ ਸੋਹਣਾ ਉਪਰਾਲਾ, ਕੱਲ੍ਹ ਕਾਰ ਸੇਵਾ ਵਾਲਿਆਂ ਨੇ ਚਾਰ ਕੈਂਪ ਲਵਾਏ ਨੇ। ਕੱਲ੍ਹ ਨਾਨਕਮੱਤਾ ਸਾਹਿਬ ਦੇ ਵਿੱਚ ਵੀ ਡੇਰਾ ਕਾਰ ਸੇਵਾ ਤੇ ਕੈਂਪ ਲੱਗਾ ਵਾ, ਜਿਸ 'ਚ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚੀਆਂ ਤੇ ਉਹਨਾਂ ਨੇ ਇਸ ਚੀਜ਼ ਦਾ ਲਾਭ ਉਠਾਇਆ। ਬਾਬਾ ਜੀ, ਆਪ ਜੀ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਸੰਗਤ ਨੂੰ ਕਿ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਇਹ ਹੈ ਵੀ ਇਹਦੇ ਵਿੱਚ ਅਵੇਅਰਨੈਸ ਹੀ ਹੈ ਵੀ ਆਪਾਂ ਚੈੱਕ ਕਰਾ ਲਈਏ ਕੋਈ ਵੀ ਚੀਜ਼ ਹੈ ਵੀ ਬਿਮਾਰੀ ਆਉਣ ਤੋਂ ਪਹਿਲਾਂ। ਜਿਹੜੀ ਕੈਂਸਰ ਹੈ, ਇਹ ਕੈਂਸਰ ਬਹੁਤ ਭਿਆਨਕ ਰੂਪ ਲੈਂਦੀ ਜਾ ਰਹੀ ਹੈ ਇਸ ਇਸ ਵਾਰ ਤੋ ਇਹਦਾ ਬਸ ਇਹੀ ਹੈ, ਅਵੇਅਰਨੈਸ ਹੀ ਹੈ ਵੀ ਅਸੀਂ ਸਾਵਧਾਨ ਰਹੀਏ। ਅਗਰ ਪਹਿਲਾਂ ਸਾਡਾ ਟੈਸਟ ਹੋ ਜਾਏ ਅਤੇ ਉਹਦੇ ਵਿੱਚ ਨਹੀਂ ਵੀ ਹੈ ਤਾਂ ਵੀ ਕੋਈ ਦਿੱਕਤ ਨਹੀਂ, ਅਗਰ ਹੈ ਤਾਂ ਫਿਰ ਪਹਿਲੀ ਸਟੇਜ 'ਤੇ ਹੀ ਪਤਾ ਲੱਗ ਜਾਣਾ ਉਹਦਾ, ਹੈ ਨਾ। ਉਹ ਬਾਕੀ ਵੀ ਇਹ ਜ਼ਰੂਰੀ ਹੈ ਹੁਣ ਸੰਗਤ ਨੂੰ ਵੀ ਹਰ ਚੀਜ਼ ਦੇ ਵਿੱਚੋਂ ਪਹਿਲਾਂ ਸਾਵਧਾਨ ਹੋ ਕੇ ਅਸੀਂ ਚੱਲੀਏ। ਅਤੇ ਬਾਕੀ ਸੰਪਰਦਾਇ ਕੋਈ ਵੀ ਉਪਰਾਲਾ ਕਰ ਰਹੀ ਹੈ ਤਾਂ ਡਾਕਟਰ ਸਾਹਿਬਾਂ ਦਾ, ਇਹਨਾਂ ਦਾ ਵੀ ਬਹੁਤ ਧੰਨਵਾਦ ਹੈ, ਧਾਰੀਵਾਲ ਸਾਹਿਬ ਦਾ ਧੰਨਵਾਦ ਹੈ। ਬਾਕੀ ਸਾਡੀ ਕਮੇਟੀ ਸਾਹਿਬ, ਪ੍ਰਧਾਨ ਸਾਹਿਬ ਖੜ੍ਹੇ ਨੇ, ਇਹਨਾਂ ਨੇ ਵੀ ਅੱਛਾ ਉਪਰਾਲਾ ਕੀਤਾ ਸੰਗਤ ਦੇ ਸਹਿਯੋਗ ਨਾਲ। ਇਹ ਉਪਰਾਲੇ ਹੋਣੇ ਹੀ ਚਾਹੀਦੇ ਆ, ਚਾਹੇ ਅੱਖਾਂ ਦਾ ਕੈਂਪ ਲਾਈਏ, ਚਾਹੇ ਸਰੀਰਕ ਕੋਈ ਵੀ ਹੱਡੀਆਂ ਦਾ। ਇਸ ਤੋਂ ਅਗਲਾ ਦੇਖਾਂਗੇ, ਅੱਖਾਂ ਦਾ ਲਾਵਾਂਗੇ। ਅਤੇ ਇਸ ਤਰ੍ਹਾਂ ਵਾਰ ਵਾਰ ਅਸੀਂ ਸੰਗਤ ਨੂੰ ਮਤਲਬ ਕਿ ਲਾਭ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਵਾਂਗੇ।
ਬਾਬਾ ਜੀ, ਇਹ ਜਿਹੜਾ ਕੈਂਪ ਲਵਾਇਆ ਵਾ ਕੈਂਸਰ ਦੀ ਜਾਂਚ ਦਾ ਕੈਂਪ, ਇਹ ਪਹਿਲੀ ਵਾਰੀ ਲੱਗਾ ਮੇਰੇ ਹਿਸਾਬ ਨਾਲ ਇੱਥੇ। ਇਹਦਾ ਕੈਂਪ ਦੁਬਾਰਾ ਵੀ ਤੁਸੀਂ ਰਿਪੀਟ ਕਰਾਓਗੇ, ਅਗਲੇ ਸਾਲ ਲਵਾਓਗੇ ਇਸ ਚੀਜ਼ ਨੂੰ?
ਹਾਂਜੀ, ਜਿਸ ਤਰ੍ਹਾਂ ਵੀ ਸੰਗਤ ਦਾ ਰਿਸਪੋਂਸ ਆਊਗਾ ਜਾਂ ਸੰਗਤ ਦੀ ਡਿਮਾਂਡ ਦੇ ਉੱਤੇ ਦੁਬਾਰਾ ਵੀ ਬੁਲਾਉਣੇ ਪਏ ਤਾਂ ਕੋਈ ਆਪਾਂ ਨੂੰ ਬਹੁਤੀ ਦਿੱਕਤ ਨਹੀਂ ਹੈ, ਦੁਬਾਰਾ ਵੀ ਲਵਾ ਸਕਦੇ ਆਪਾਂ ਇਹਨੂੰ।
ਬਾਬਾ ਜੀ, ਇੱਕ ਹੋਰ, ਅੱਜ ਕੱਲ੍ਹ ਸਾਡੇ ਬੱਚੇ ਨੇ ਫਾਸਟ ਫੂਡ ਬਹੁਤ ਖਾ ਰਹੇ ਨੇ, ਉਹ ਵੀ ਇੱਕ ਰੀਜਨ ਹੈ ਵੀ ਬੱਚਿਆਂ ਦੇ ਲੀਵਰ ਖਰਾਬ ਹੋ ਰਹੇ ਨੇ, ਤੇ ਬੱਚਿਆਂ ਨੂੰ ਵੀ ਕੁਛ ਜਾਂ ਮਾਂ ਪਿਓ ਵਾਸਤੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ?
ਹਰ ਰੀਜਨ ਤਾਂ ਇਹ ਹੈ ਵੀ ਅਸੀਂ ਬੱਚੇ ਨੂੰ ਪਹਿਲਾਂ ਤਾਂ ਅਸੀਂ ਬਾਜ਼ਾਰ ਦੇ ਵਿੱਚੋਂ ਨਹੀਂ ਰੋਕ ਪਾਉਂਦੇ ਹੈਗੇ, ਪਰ ਜਿੱਥੇ ਤੱਕ ਸੰਭਵ ਹੋਵੇ ਅਸੀਂ ਉਹਨੂੰ ਸਮਝਾ ਸਕਦੇ ਹਾਂ। ਬਾਕੀ ਹੋਰ ਪ੍ਰਦੂਸ਼ਣ ਦਾ ਵੀ ਹੈ, ਜਲਵਾਯੂ ਦਾ ਵੀ ਹੈ ਅਤੇ ਮੌਸਮ ਦੀ ਤਬਦੀਲੀ ਦੇ ਕਈ ਕਾਰਨ। ਇਕੱਲੀ ਫਾਸਟ ਫੂਡ 'ਤੇ ਵੀ ਅਸੀਂ ਨਹੀਂ ਕਰਾਂਗੇ, ਕਿਉਂਕਿ ਕੋਈ ਵੀ ਚੀਜ਼ ਹੈ ਜੋ ਕੋਈ ਕੰਪਨੀ ਖੋਲ੍ਹਦਾ ਤਾਂ ਉਹਨੂੰ ਪਹਿਲਾਂ ਸਭ ਤੋਂ ਪਹਿਲਾਂ ਉਹਦਾ ਚੈੱਕ ਹੁੰਦਾ, ਗੌਰਮੈਂਟ ਵੀ ਉਹਦੇ ਉੱਤੇ ਕੰਟਰੋਲ ਰੱਖਦੀ ਹੈ। ਐਸਾ ਨਹੀਂ ਹੈ ਵੀ ਫਾਸਟ ਫੂਡ ਨਾਲ ਹੀ ਹੈ, ਹੋਰ ਵੀ ਕਾਫੀ ਕੁਛ ਇਹਦੇ ਵਿੱਚ ਹੈਗਾ ਜੋ ਮਤਲਬ ਸਾਨੂੰ ਸਾਵਧਾਨ ਹੋਣ ਦੀ ਜ਼ਰੂਰਤ ਹੈ ਇਹਦੇ ਵਿੱਚ।
ਧੰਨਵਾਦ। ਇਹ ਸਨ ਬਾਬਾ ਰਵਿੰਦਰ ਸਿੰਘ ਜੀ, ਜਿਨ੍ਹਾਂ ਨੇ ਦੱਸੀ ਆ, ਬਹੁਤ ਸੋਹਣੀਆਂ ਗੱਲਾਂ ਦੱਸੀਆਂ। ਆਪ ਜੀ ਕੱਲ੍ਹ ਵੀ ਸੋ ਕੈਂਪ ਦੇ ਵਿੱਚ, ਅੱਜ ਵੀ ਆਪ ਜੀ ਪਹੁੰਚੇ ਹੋਏ ਹੋ, ਤੇ ਇੱਥੋਂ ਦੀਆਂ ਸੰਗਤਾਂ ਨੂੰ ਕਿੰਨਾ ਕੁ ਇਸ ਚੀਜ਼ ਦਾ ਲਾਭ ਹੋਏਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜੋ ਮਹਾਨ ਉਪਰਾਲਾ ਸੰਪਰਦਾਇ karsewa ਵੱਲੋਂ ਕੀਤਾ ਗਿਆ, ਜੋ ਚਾਰ ਕੈਂਪ ਸੰਪਰਦਾਇ karsewa ਵੱਲੋਂ ਲਾਏ ਗਏ ਹੈ ਔਰ ਅੱਜ ਜਿਹੜਾ ਪੰਜਵਾਂ ਕੈਂਪ ਹੈ ਇਹ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਨਾਨਕਮੱਤਾ ਸਾਹਿਬ ਵੱਲੋਂ ਲਾਇਆ ਗਿਆ। ਸੋ ਜਿੰਨੀਆਂ ਵੀ ਸੰਗਤਾਂ ਇਹ 'ਚ ਆਪ ਜੀ ਨੇ ਦੱਸਿਆ ਵੀ ਹਜ਼ਾਰਾਂ ਦੇ ਹਿਸਾਬ ਨਾਲ ਜਿਹੜੇ ਆ ਇੱਥੇ ਜਾਂਚ ਕਰਾਉਣ ਵਾਸਤੇ ਪਹੁੰਚੇ ਆ, ਤੋ ਜਿਨ੍ਹਾਂ ਨੂੰ ਕੋਈ ਪ੍ਰੋਬਲਮ ਹੈ ਜਾਂ ਨਹੀਂ ਹੈ ਉਹਨਾਂ ਨੂੰ ਇੱਕ ਜਾਗਰੂਕਤਾ ਜ਼ਰੂਰ ਆਏਗੀ। ਇਹਦੇ ਪ੍ਰਤੀ ਜਾਗਰੂਕ ਹੋਣ ਦੀ ਲੋੜ ਹੈ ਕਿਉਂਕਿ ਕੈਂਸਰ ਇੱਕ ਮਹਾਂਮਾਰੀ ਦਾ ਰੂਪ ਧਾਰਨ ਕਰਦੀ ਜਾ ਰਹੀ ਹੈ ਤੇ ਇਸ ਕਰਕੇ ਇਹ ਵਿਸ਼ੇਸ਼ ਜਿਹੜੇ ਉਪਰਾਲੇ ਕੀਤੇ ਜਾ ਰਹੇ ਆ, ਇਹਦਾ ਇੱਕ ਮੇਨ ਜਿਹੜਾ ਸੰਦੇਸ਼ ਇਹ ਵੀ ਸੰਗਤਾਂ ਵਿੱਚ ਜਾ ਰਿਹਾ ਵੀ ਇਹਦੇ ਪ੍ਰਤੀ ਸਾਨੂੰ ਜਾਗਰੂਕ ਹੋਣ ਦੀ ਲੋੜ ਹੈ। ਔਰ ਜੇ ਬਾਬਾ ਜੀ ਨੇ ਜਿਵੇਂ ਦੱਸਿਆ ਵੀ ਇਹ ਕੋਈ ਐਡੀ ਕੋਈ ਇੱਦਾਂ ਦੀ ਗੱਲ ਨਹੀਂ ਹੈ, ਜੇ ਪਹਿਲੀ ਸਟੇਜ 'ਤੇ ਦੂਜੀ ਸਟੇਜ 'ਤੇ ਫੜਿਆ ਜਾਏ ਤੇ ਇਹਦਾ ਹਰ ਸੰਭਵ ਇਲਾਜ ਜਿਹੜਾ ਹੈ ਇਲਾਜ ਹੋ ਸਕਦਾ, ਇਸ ਕਰਕੇ ਕੋਈ ਡਰਨ ਦੀ ਵੀ ਲੋੜ ਨਹੀਂ ਹੈ। ਸੋ ਇਹ ਮਹਾਂਪੁਰਖਾਂ ਦੇ ਸੰਪਰਦਾਵਾਂ ਦੇ ਇਹ ਵੱਡੇ ਉਪਰਾਲੇ ਨੇ ਜਿਹੜੇ ਸੰਗਤਾਂ ਦੇ ਵਾਸਤੇ ਇਹ ਸਾਰਾ ਕੁਝ ਕਰ ਰਹੇ ਹੈ। ਸੋ ਇਹਨਾਂ ਦਾ ਵੀ ਧੰਨਵਾਦ ਹੈ, ਆਈਆਂ ਸੰਗਤਾਂ ਦਾ ਵੀ ਧੰਨਵਾਦ ਹੈ ਔਰ ਜਿੰਨੀ ਟੀਮ ਹੈ ਉਹਨਾਂ ਦਾ ਵੀ ਧੰਨਵਾਦ ਹੈ।
ਮੈਂ ਹੋਰ ਇੱਕ ਗੱਲ ਕਰਨੀ ਚਾਹੁੰਦਾ, ਜਿਵੇਂ ਜਿਵੇਂ ਕਿ ਸਾਡੇ ਨਾਲ ਕੁਛ ਲੋਕਾਂ ਦੇ ਵਿੱਚ ਇੱਕ ਬਿਰਤੀ ਬਣੀ ਹੋਈ ਹੈ ਵੀ ਹਰ ਚੀਜ਼ ਦਾ ਉਹਨਾਂ ਨੇ ਖੰਡਨ ਹੀ ਕਰਨਾ ਵਾ, ਠੀਕ ਹੈ ਜੀ, ਹਰ ਚੀਜ਼ ਦਾ ਉਹਨਾਂ ਨੁਕਤਾਚੀਨੀ ਕਰਨੀ ਆ। ਪਹਿਲਾਂ ਤਾਂ ਕਹਿੰਦੇ ਹਨ ਕਮੇਟੀਆਂ ਵਾਲੇ ਕੁਛ ਕਰਦੀਆਂ ਨਹੀਂ ਆ, ਠੀਕ ਹੈ, ਜਾਂ ਸਾਡੇ karsewa ਵਾਲੇ ਮਹਾਂਪੁਰਖ ਕੀ ਕਰਨ ਡਏ ਨੇ, ਹੈ ਨਾ ਜੀ। ਹੁਣ ਜਦੋਂ ਮਹਾਂਪੁਰਖਾਂ ਨੇ ਕੈਂਪ ਲਵਾਉਣੇ ਸ਼ੁਰੂ ਕਰਦੇ ਨੇ ਅਤੇ ਕਮੇਟੀਆਂ ਨੇ ਵੀ ਕਰਦੇ ਨੇ, ਫਿਰ ਵੀ ਕੁਛ ਲੋਕ ਇਹੋ ਜਿਹੇ ਵੇਖਣ ਨੁਕਤਾਚੀਨੀ ਕਰਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਫਿਰ?
ਵੀਰ ਜੀ, ਇਹ ਕੁਝ ਲੋਕਾਂ ਦੀ ਪ੍ਰਵਿਰਤੀ ਐਵੇਂ ਦੀ ਹੈ, ਜਿਵੇਂ ਪਾਵਨ ਗੁਰਬਾਣੀ ਦਾ ਫਰਮਾਨ ਹੈ ਵੀ ਆਪ ਨਾ ਦੇਹ ਚੁਰੂ ਭਰ ਪਾਣੀ ਤੇਹ ਨਿੰਦੇ ਜਿਹ ਗੰਗਾ ਆਨੀ। ਸੋ ਇਹ ਜਿਹੜੇ ਲੋਕ ਨੇ ਆਪਣੀ ਪ੍ਰਵਿਰਤੀ ਦੇ ਲੋਕ ਨੇ, ਇਹਨਾਂ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ। ਨਾ ਇਹ ਵੱਡੀਆਂ ਸੰਸਥਾਵਾਂ ਨੇ, ਵੱਡੇ ਇਹਨਾਂ ਦੇ ਯੋਗਦਾਨ ਹੈ। ਅੱਜ ਮਤਾ ਕੋਈ ਸਮਝੇ ਵੀ ਅਸੀਂ ਕੋਈ ਸਟੇਜਾਂ 'ਤੇ ਬਹਿ ਕੇ ਕਮੈਂਟ ਕੀਤੇ ਨੇ ਤਾਂ ਮਹਾਂਪੁਰਖਾਂ ਨੇ ਇਹ ਕੈਂਪ ਲਵਾਏ ਆ ਜਾਂ ਕਿਵੇਂ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਇਹ ਇਹਨਾਂ ਦੀ ਪ੍ਰੀ ਪਲੈਨਿੰਗ ਬੜੇ ਚਿਰ ਤੋਂ ਚੱਲਦੀ ਹੈ ਬਈ, ਔਰ ਇਹ ਨਹੀਂ ਇੱਥੇ ਆਪਣੇ ਪਹਿਲੀ ਵਾਰ ਕੈਂਪ ਲੱਗਿਆ, ਮਤਲਬ ਉਸ ਤੋਂ ਪਹਿਲਾਂ ਵੀ ਮਹਾਂਪੁਰਖਾਂ ਨੇ ਵੱਖੋ ਵੱਖਰੇ ਸਥਾਨਾਂ 'ਤੇ ਇਹੋ ਜਿਹੇ ਬੜੇ ਇਸ ਤੋਂ ਵੀ ਵੱਡੇ ਜਿਹੜੇ ਕੈਂਪ ਆ ਉਹ ਲਵਾਏ ਆ। ਤੋ ਇੱਦਾਂ ਦੀ ਕੋਈ ਗੱਲ ਨਹੀਂ, ਮਹਾਂਪੁਰਖ ਸਮੇਂ ਸਮੇਂ ਤੱਕ ਸੰਪਰਦਾਵਾਂ ਜਿਹੜੀਆਂ karsewa ਦੀਆਂ ਇਹ ਉਪਰਾਲੇ ਕਰਦੀਆਂ ਰਹਿੰਦੀਆਂ ਨੇ। ਔਰ ਜਿਹੜੇ ਕਮੈਂਟ ਜਿੰਨਾ ਕਰਨੇ ਆ ਉਹਨਾਂ ਨੇ ਸਹੀ ਕੰਮ 'ਤੇ ਵੀ ਕਰਨੇ ਆ, ਕਰੀ ਜਾਣੇ ਆ। ਉਹਨਾਂ ਦੀ ਪ੍ਰਵਿਰਤੀ ਜਿਹੜੀ ਹੈ ਉਹ ਜਿਵੇਂ ਆਪ ਜੀ ਨੇ ਇੱਕ ਸਾਖੀ ਸੁਣੀ ਹੋਣੀ ਆ ਵੀ ਬਿੱਛੂ ਦੇ ਡੰਗ ਮਾਰਨ ਵਾਲੀ, ਅਤੇ ਉਹ ਬਿੱਛੂ ਦਾ ਕੰਮ ਹੈ ਵੀ ਉਹਨੇ ਡੰਗ ਮਾਰਨਾ, ਉਹਨੂੰ ਬੇਸ਼ੱਕ ਤੁਸੀਂ ਆਪਣੇ ਹੱਥ 'ਤੇ ਰੱਖ ਕੇ ਉਹਦੀ ਜਾਨ ਬਚਾਓ ਜਾਂ ਕਿਵੇਂ, ਉਹਨੇ ਡੰਗ ਮਾਰਨਾ ਆ। ਕੁਝ ਲੋਕ ਐਵੇਂ ਦੇ ਆ ਜਿਹੜੇ ਇਹ ਕੰਮ ਕਰਦੇ ਆ, ਬਾਕੀ ਉਹਨਾਂ ਨਾਲ ਕੋਈ ਫਰਕ ਨਹੀਂ ਪੈਂਦਾ ਜੀ,
ਉਹਨਾਂ ਨਾਲ ਕੋਈ ਫਰਕ ਨਹੀਂ ਪੈਂਦਾ, ਉਹ ਆਪਣਾ ਕੰਮ ਕਰ ਰਹੇ ਨੇ, ਪਰਮਾਤਮਾ ਨੇ ਉਹਨਾਂ ਦੀ ਡਿਊਟੀ ਲਾਈ ਹੋਈ ਆ, ਚਲੋ ਲੱਗੀ ਹੋਈ ਆ ਡਿਊਟੀ, ਉਹ ਆਪਣਾ ਕੰਮ ਕਰ ਰਹੇ ਨੇ, ਸੰਤ ਮਹਾਂਪੁਰਖ ਸਾਡੇ ਆਪਣਾ ਕੰਮ ਕਰ ਰਹੇ ਨੇ। ਮਕਸਦ ਹੈ ਸਿਰਫ ਸੰਗਤ ਦੀ ਸੇਵਾ ਕਰਨਾ, ਗੁਰੂ ਧਾਮਾਂ ਦੀ ਸੇਵਾ ਕਰਨਾ। ਉਹ ਸਾਡੇ karsewa ਵਾਲੇ ਮਹਾਂਪੁਰਖ ਜਿਹੜੇ ਬਾ ਖੂਬੀ ਕਰ ਰਹੇ ਨੇ ਔਰ ਇਹਨਾਂ ਦਾ ਜਿੰਨਾ ਵੀ ਧੰਨਵਾਦ ਕੀਤਾ ਜਾਏ, ਜਿੰਨਾ ਵੀ ਇਹਨਾਂ ਦਾ ਅਸੀਂ ਸਤਿਕਾਰ ਕਰ ਸਕੀਏ, ਉਨਾ ਹੀ ਘੱਟ ਆ। ਸਾਨੂੰ ਚਾਹੀਦਾ ਵਾ ਵੱਧ ਤੋਂ ਵੱਧ ਸਾਡੀਆਂ ਸੰਪਰਦਾਵਾਂ ਨੂੰ ਮਜ਼ਬੂਤ ਕਰਨਾ, ਇਹਨਾਂ ਦੇ ਨਾਲ ਤੁਰਨਾ।
ਖਲੋਣਾ ਚਾਹੀਦਾ।
ਹਾਂਜੀ।
ਧੰਨਵਾਦ। ਅਸੀਂ ਨਾਨਕਮੱਤਾ ਸਾਹਿਬ ਪਹੁੰਚੇ ਹਾਂ। ਅਸੀਂ ਬਾਬਾ ਬਾਬਾ ਰਵਿੰਦਰ ਸਿੰਘ ਜੀ ਦੇ ਵੀ ਦਰਸ਼ਨ ਕਰਾਏ ਨੇ ਔਰ ਸੰਗਤਾਂ ਦੇ ਵੀ ਦਰਸ਼ਨ ਕਰਵਾਏ ਨੇ, ਔਰ ਫਿਰ ਤੋਂ ਧੰਨਵਾਦ ਕਰਨੇ ਆ ਕਿ ਜਿਹੜਾ ਸਾਡੇ ਮਹਾਂਪੁਰਖਾਂ ਨੇ ਇਹ ਇੱਕ ਬੇਜੋੜ ਕੰਮ ਕੀਤਾ ਹੈ ਕਿ ਜਿਹੜਾ ਸੰਗਤਾਂ ਦੀ ਸੁਵਿਧਾ ਦੇ ਵਾਸਤੇ ਕੈਂਸਰ ਦੇ ਕੈਂਪ ਵੀ ਲਵਾਉਣੇ ਸ਼ੁਰੂ ਕਰਤੇ ਨੇ। ਧੰਨਵਾਦ।